ਸਤਿ ਸ੍ਰੀ ਅਕਾਲ ਜੀ ਸਾਰੇ ਕਿਸਾਨ ਭਰਾਵਾਂ ਨੂੰ। ਮੈਂ ਬਖਸ਼ੀਸ਼ ਸਿੰਘ ਤੁਹਾਡਾ ਆਪਣੇ ਚੈਨਲ Thind Agriculture Farm ਤੇ ਸਵਾਗਤ ਕਰਦਾ ਹਾਂ। ਜਿਹੜੇ ਕਿਸਾਨ ਵੀਰ ਚੈਨਲ ਤੇ ਪਹਿਲੀ ਵਾਰ ਆਏ ਨੇ, ਕਿਰਪਾ ਕਰਕੇ ਚੈਨਲ ਨੂੰ ਸਬਸਕ੍ਰਾਈਬ ਕਰੋ, ਵੀਡੀਓ ਨੂੰ ਲਾਈਕ ਤੇ ਸ਼ੇਅਰ ਕਰਿਓ, ਬੈਲ ਵਾਲਾ ਬਟਨ ਜ਼ਰੂਰ ਦਬਾ ਲਿਓ ਤਾਂ ਜੋ ਵਧੀਆ ਤੋਂ ਵਧੀਆ ਜਾਣਕਾਰੀ ਸਭ ਤੋਂ ਪਹਿਲਾਂ ਤੁਹਾਨੂੰ ਮਿਲਦੀ ਰਹੇ। ਤੇ ਕਿਸਾਨ ਵੀਰੋ, ਤਕਰੀਬਨ ਅੱਜ ਜਿਹੜੀ ਆਪਾਂ ਵੀਡੀਓ ਲੈ ਕੇ ਆਏਗੇ, ਇਹ ਆਪਾਂ ਝੋਨੇ ਦੀ ਪਨੀਰੀ ਦੇ ਲਈ ਲੈ ਕੇ ਆਏਗੇ, ਕਿਉਂਕਿ ਬਹੁਤ ਸਾਰੇ ਕਿਸਾਨ ਵੀਰਾਂ ਦੀ ਜਿਹੜੀ ਝੋਨੇ ਦੀ ਪਨੀਰੀ ਆ, ਖਾਸ ਕਰ ਰੇਸਲੇ ਵਾਹਣਾਂ ਦੇ ਵਿੱਚ ਬਹੁਤ ਜ਼ਿਆਦਾ ਦਿੱਕਤ ਆ ਜਾਂਦੀ ਉਹਨਾਂ ਨੂੰ। ਉਹਨਾਂ ਦੀ ਪਨੀਰੀ ਆ ਜਿਹੜੀ ਉਹ ਪੀਲੀ ਪੈਣੋਂ ਨਹੀਂ ਹਟਦੀ। ਉਹਦੇ ਲਈ ਕਿਸਾਨ ਵੀਰੋ, ਸਾਰਿਆਂ ਤੋਂ ਪਹਿਲਾਂ ਤਾਂ ਤੁਸੀਂ ਇਹ ਡਿਸਾਈਡ ਰੱਖਣਾ ਗਾ ਕਰਕੇ ਵੀ ਆਪਾਂ ਪਾਣੀ ਪਨੀਰੀ ਨੂੰ ਵਧੀਆ ਲਾਈਏ ਤਾਂ ਜੋ ਪਨੀਰੀ ਨੂੰ ਪੂਰਾ ਰੱਜ ਆਵੇ। ਵਧੀਆ ਪਾਣੀ ਪਨੀਰੀ ਨੂੰ ਦਿਓ ਤੁਸੀਂ, ਵਧੀਆ ਕਿਆਰਾ ਭਰ ਕੇ ਪਾਣੀ ਦਾ ਦਿਓ, ਕਿਉਂਕਿ ਪਨੀਰੀ ਆ ਜਿਹੜੀ ਆਪਣੀ ਪੀਲੀ ਹੋਣ ਤੋਂ ਤਾਂ ਹੀ ਰੁਕੂ ਜੇ ਉਹਨੂੰ ਪਾਣੀ ਵਧੀਆ ਮਿਲੂ, ਨਹੀਂ ਉਹਨੂੰ ਲੋਹਾ ਤੱਤ ਦੀ ਘਾਟ ਆ ਕੇ ਪਨੀਰੀ ਆਪਣੀ ਜ਼ਿਆਦਾ ਪੀਲੀ ਹੋਈ ਜਾਊਗੀ। ਤੇ ਉਸ ਤੋਂ ਕਿਸਾਨ ਵੀਰੋ ਬੈਟਰ ਗੱਲ ਇਹ ਹੈ ਵੀ ਤੁਸੀਂ ਜਿੱਥੇ ਪਾਣੀ ਤੁਹਾਡਾ ਵਾਹਣ ਘੱਟ ਖਾਂਦਾ ਪਨੀਰੀ ਉੱਥੇ ਲਾਇਆ ਕਰੋ, ਤੇ ਪਨੀਰੀ ਲਾਉਣ ਤੋਂ ਪਹਿਲਾਂ ਸੁਹਾਗਾ ਠੋਕ ਕੇ ਮਾਰ ਦਿਆ ਕਰੋ ਜਾਂ ਖੇਤ ਨੂੰ ਲੇਜ਼ਰ ਕਰਾ ਦਿਆ ਕਰੋ। ਲੇਜ਼ਰ ਵੀ ਖੇਤ ਨੂੰ ਠੋਕ ਦਿੰਦਾ ਤੇ ਖੇਤ ਪਾਣੀ ਘੱਟ ਖਾਂਦਾ। ਇਹ ਕਿਸਾਨ ਵੀਰੋ ਸਾਵਧਾਨੀ ਨੇ, ਕਿਉਂਕਿ ਹੁਣ ਜਿਹੜੀ ਹੁਣ ਤੱਕ ਪਨੀਰੀ ਸੀਗੀ ਉਹ ਠੀਕ ਸੀ, ਜਿਹੜੀ ਹੁਣ ਪਨੀਰੀ ਰਲਾਉਣੀ ਆਪਾਂ ਨੇ ਉਹ ਜ਼ਿਆਦਾ ਹਾਈ ਟੈਂਪਰੇਚਰ 'ਚ ਆ ਜਾਊਗੀ। ਤਾਂ ਕਿਸਾਨ ਵੀਰੋ, ਜੇ ਤੁਹਾਡੇ ਖੇਤ ਦੇ ਵਿੱਚ ਪਨੀਰੀ ਪੀਲੀ ਪੈ ਰਹੀ ਆ ਤਾਂ ਤੁਸੀਂ ਕਿਸਾਨ ਵੀਰੋ ਸਭ ਤੋਂ ਪਹਿਲਾਂ ਤਾਂ ਲੋਹਾ, ਚਲੇਟਡ ਲੋਹਾ ਲੈ ਕੇ ਉਹਦੀ ਆਪਣੀ ਪਨੀਰੀ ਦੇ ਹਿਸਾਬ ਦੇ ਨਾਲ ਡੋਜ਼ ਨਿਰਧਾਰਤ ਕਰਕੇ ਦੁਕਾਨਦਾਰ ਤੋਂ ਪੁੱਛ ਕੇ ਸਪਰੇਅ ਵਾਲੇ ਪੰਪ ਨਾਲ ਤੁਸੀਂ ਇਹਦੇ 'ਤੇ ਸਪਰੇਅ ਕਰ ਸਕਦੇ ਹੋ। ਜੇ ਜ਼ਿੰਕ ਐਡ ਕਰਨਾ ਚਲੇਟਡ ਤਾਂ ਉਹ ਵੀ ਕਰ ਸਕਦੇ ਹੋ, ਬਹੁਤ ਜ਼ਿਆਦਾ ਵਧੀਆ ਗੱਲ ਹੈ, ਬਹੁਤ ਵਧੀਆ ਤੁਹਾਡੀ ਪਨੀਰੀ ਗਰੋਥ ਕਰ ਜੂਗੀ। ਤੇ ਜਿੰਨਾ ਹੋ ਸਕਦਾ ਕਿਸਾਨ ਵੀਰੋ ਦੁਪਹਿਰ ਦੇ ਟਾਈਮ ਪਾਣੀ ਦੇਣ ਤੋਂ ਗੁਰੇਜ਼ ਕਰੋ। ਜ਼ਿਆਦਾ ਤੋਂ ਜ਼ਿਆਦਾ ਜਿਹੜੀ ਕੋਸ਼ਿਸ਼ ਤੁਸੀਂ ਕਰਨੀ ਹੈ ਸ਼ਾਮ ਦੇ ਟਾਈਮ ਪਾਣੀ ਦੇਣ ਦੀ ਕਰੋ, ਕਿਉਂਕਿ ਰਾਤ ਨੂੰ ਟੈਂਪਰੇਚਰ ਠੰਡਾ ਰਹਿੰਦਾ ਤੇ ਪਨੀਰੀ ਗਰੋਥ ਜ਼ਿਆਦਾ ਕਰਦੀ ਹੈ। ਉਮੀਦ ਹੈ ਕਿਸਾਨ ਵੀਰੋ ਇਹ ਸਾਰੀ ਤੁਹਾਨੂੰ ਜਾਣਕਾਰੀ ਵਧੀਆ ਲੱਗੀ ਹੋਵੇਗੀ। ਇਸੇ ਤਰ੍ਹਾਂ ਆਪਾਂ ਵਧੀਆ ਤੋਂ ਵਧੀਆ ਜਾਣਕਾਰੀ ਭਰਪੂਰ ਵੀਡੀਓ ਲੈ ਕੇ ਤੁਹਾਡੇ ਅੱਗੇ ਹਾਜ਼ਰ ਹੁੰਦੇ ਰਹਾਂਗੇ ਤੇ ਆਪਾਂ ਲਗਾਤਾਰਤਾ ਨਾਲ ਹੁਣ ਤੁਹਾਨੂੰ ਵੀਡੀਓ ਜਿਹੜੀਆਂ ਦਿੰਦੇ ਰਹਾਂਗੇ ਮੱਕੀ ਦੇ ਰਿਲੇਟਡ ਅਤੇ ਆਪਣੀ ਜਿਹੜੀ ਝੋਨੇ ਦੇ ਰਿਲੇਟਡ। ਇਸੇ ਤਰ੍ਹਾਂ ਤੁਸੀਂ ਆਪਣੇ ਚੈਨਲ ਨੂੰ ਵੱਧ ਤੋਂ ਵੱਧ ਸਪੋਰਟ ਕਰਦੇ ਰਹੋ, ਵੱਧ ਤੋਂ ਵੱਧ ਆਪਣੇ ਚੈਨਲ ਨੂੰ ਪਿਆਰ ਦਿੰਦੇ ਰਹੋ। ਧੰਨਵਾਦ।